ਲੀਡਰ ਯਾਨੀ ਸਾਰੇ ਕੰਮ ਕਰ ਰਹੇ ਨੇ ਤੇ ਕੰਮ ਕਰ ਰਹੇ ਨੇ ਤੁਹਾਡੇ ਸਹਿਯੋਗ ਦਾ ਸਦਕਾ। ਇਹ ਆਪਾਂ ਸ਼ੈੱਡ ਦੇਖ ਲਓ ਕਿਵੇਂ ਪਾਇਆ, ਮਿੰਟੋ ਮਿੰਟੀ ਕਿਸੇ ਨੇ 5000, ਕਿਸੇ ਨੇ 10,000, ਕਿਸੇ ਨੇ 2000, ਕਿਸੇ ਨੇ 1000, ਯਾਨੀ ਇਕੱਠੇ ਕਰਦੇ ਸਾਰੇ ਬੰਦੇ। ਯਾਨੀ ਕਹਿਣ ਦਾ ਮਤਲਬ ਜਥੇਬੰਦੀ ਵਾਸਤੇ ਸੈਕਰੀਫਾਈਸ ਕਰਨ ਵਾਲੇ ਨੇ। ਤੇ ਆਪਾਂ ਇਹ ਵੀ ਪੱਕਾ ਰੱਖਣਾ ਹੈ, ਆਪਣੀ ਗੱਲ ਇਹ ਜਿਹੜੀ ਹੈ ਨਾ ਵੀ 100% ਪੂਰੀ ਰੱਖਣੀ ਹੈ, ਵੀ ਸਰਬਸੰਮਤੀ ਰੱਖਣੀ ਹੈ, ਕਿਉਂਕਿ ਆਪਣੇ ਪਹਿਲਾਂ ਵੀ ਸਰਬਸੰਮਤੀ ਹੋਈ ਹੈ ਤਕਰੀਬਨ। ਤੇ ਆਪਾਂ ਇਹੀ ਕੋਸ਼ਿਸ਼ ਕਰਨੀ ਹੈ ਵੀ ਜਿਹੜੇ ਸਾਡੇ ਟੀਮ ਦੇ ਨੁਮਾਇੰਦੇ ਚੁਣੇ ਜਾਣਗੇ, ਉਹ ਉਤਸ਼ਾਹ ਦੇ ਨਾਲ ਕੰਮ ਕਰਨ ਤੇ ਸਾਰੇ ਸਾਡੇ ਸਾਥੀਆਂ ਦੇ ਕੰਮ ਜਿਹੜੇ ਹੋਣ, ਉਹ ਹੋਣ। ਬਸ ਇੰਨਾ ਹੀ ਕਹਿਣਾ, ਮੈਂ ਵਿੱਚ ਜ਼ਿਆਦਾ ਟਾਈਮ ਨਹੀਂ ਲੈਣਾ, ਕਿਉਂਕਿ ਸੂਬੇ ਦੀ ਲੀਡਰਸ਼ਿਪ ਨੇ ਵੀ ਬੋਲਣਾ, ਸਰਕਲ ਵਾਲਿਆਂ ਨੇ ਵੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ,
ਮੰਡਲ ਯੂਨਿਟ ਸਮਾਣਾ ਦੇ ਜੋ ਦਾਸ ਨੂੰ ਪ੍ਰਧਾਨਗੀ ਦਾ ਅਹੁਦਾ ਦਿੱਤਾ ਹੈ, ਸੋ ਮੈਂ ਪਹਿਲਾਂ ਵੀ ਕਿਹਾ ਸੀ ਵੀ ਮੈਂ ਸਾਰੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਣਾ ਹਾਂ ਕਿ ਜੋ ਵੀ ਆਪਣੀ ਡਿਵੀਜ਼ਨ ਲੈਵਲ ਤੇ ਕੰਮ ਹੋਣ ਜਾਂ ਸਰਕਲ ਪਟਿਆਲੇ ਦੇ ਕੰਮ ਹੋਣ, ਉਹ ਸਾਰੇ ਹੀ ਸਾਥੀਆਂ ਦੇ ਤਨ ਮਨ ਧਨ ਦੇ ਨਾਲ ਪਹਿਲੇ ਵਾਂਗ ਕੀਤੇ ਜਾਣਗੇ। ਸੋ ਮੈਂ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਜਿੱਦਾਂ ਅੱਜ ਤੁਸੀਂ ਸਾਨੂੰ ਸਾਜਿਆ ਹੈ ਤੇ ਸਾਜ ਕੇ ਨਿਵਾਜਣਾ ਵੀ ਹੁੰਦਾ ਹੈ, ਵੀ ਨਿਵਾਜਣ ਦਾ ਮਤਲਬ ਇਹ ਹੈ ਵੀ ਅੱਜ ਤੁਸੀਂ ਜੇ ਸਾਨੂੰ ਪ੍ਰਧਾਨਗੀ ਦਿੱਤੀ ਹੈ ਤੇ ਜਿੱਥੇ ਵੀ ਅਸੀਂ ਤੁਹਾਡੀਆਂ ਡਿਊਟੀਆਂ ਲਾਉਂਦੇ ਆ, ਚਾਹੇ ਉਹ ਡਿਵੀਜ਼ਨ ਦਾ ਧਰਨਾ ਹੋਵੇ ਜਾਂ ਉਹ ਸਰਕਲ ਪੱਧਰ ਤੇ ਧਰਨਾ ਹੋਵੇ ਜਾਂ ਉਹ ਪੰਜਾਬ ਸਰਕਾਰ ਜਾਂ ਪੰਜਾਬ ਲੈਵਲ ਦਾ ਜਾਂ ਆਪਣੇ ਪੰਜਾਬ ਜੋ ਆਪਣਾ ਪਾਵਰ ਕਾਰਪੋਰੇਸ਼ਨ ਦਾ ਹੈੱਡ ਆਫਿਸ ਹੈ, ਜਿੱਥੇ ਜਿੱਥੇ ਵੀ ਸਾਨੂੰ ਲੋੜ ਪਏ, ਜਿੱਦਾਂ ਤੁਸੀਂ ਪਹਿਲਾਂ ਸਾਡੇ ਨਾਲ ਹਾਜ਼ਰ ਹੋ ਕੇ ਸਾਡੇ ਨਾਲ ਸਹਿਯੋਗ ਦਿੰਦੇ ਹੋ, ਇਦਾਂ ਹੀ ਤੁਸੀਂ ਸਾਡੇ ਨਾਲ ਸਹਿਯੋਗ ਦਿੰਦੇ ਰਹੋ। ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਜਿਹੜੀਆਂ ਆਪਣੀਆਂ ਜਿਹੜੀਆਂ ਪ੍ਰਧਾਨਗੀਆਂ ਉਹ ਕਰ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਅੱਜ ਦੇ ਹਾਲਾਤ ਨੇ, ਜੋ ਪਾਵਰ ਕਾਰਪੋਰੇਸ਼ਨ ਦੀ ਮੈਨੇਜਮੈਂਟ ਹੈ, ਉਹ ਦਿਨ ਤੋਂ ਦਿਨ ਪਾਵਰ
ਮੰਡਲ ਕਮੇਟੀ ਦੀ ਆਪਾਂ ਨੇ ਚੋਣ ਕੀਤੀ ਆ ਤੇ ਚੋਣ ਦੇ ਵਿੱਚ ਕਈ ਗੱਲਾਂ ਦੇ ਉੱਤੇ ਸਮਾਣਾ ਡਿਵੀਜ਼ਨ ਵਧਾਈ ਦੀ ਪਾਤਰ ਆ। ਸਭ ਤੋਂ ਪਹਿਲਾਂ ਮੈਂ ਸਾਥੀਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਸ਼ੈੱਡ ਇੰਨਾ ਸੋਹਣਾ ਬਣਾਇਆ, ਮੈਂ ਤਾਂ ਅੱਜ ਪਹਿਲੀ ਵਾਰੀ ਦੇਖਿਆ। ਤੇ ਸ਼ੈੱਡ ਦੇ ਵਿੱਚ ਬੈਠੇ ਸਾਥੀ ਵੀ ਵਧਾਈ ਦੇ ਪਾਤਰ ਨੇ। ਜਿਵੇਂ ਤੁਸੀਂ ਅੱਜ ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋਏ ਹੋ, ਉੱਥੋਂ ਇਹ ਸਾਬਤ ਹੁੰਦਾ ਕਿ ਸਾਡਾ ਜਿਹੜਾ ਸੁਪਨਾ ਸੀ ਪੈਨਸ਼ਨ ਐਸੋਸੀਏਸ਼ਨ ਬਣਾਉਣ ਦਾ, ਇਹਨੂੰ ਸਿਰਜਣ ਦਾ, ਇਹਨੂੰ ਅੱਗੇ ਵਧਾਉਣ ਦਾ, ਉਹ ਸੁਪਨਾ ਵੀ ਪੂਰਾ ਨਜ਼ਰ ਆ ਰਿਹਾ, ਸਾਨੂੰ ਸੁਪਨਾ ਪੂਰਾ ਹੋਇਆ। ਕਿਉਂਕਿ ਦੋਸਤੋ, ਪਹਿਲਾਂ ਸ਼ੁਰੂ ਤੋਂ ਲੈ ਕੇ ਇੱਕ ਮਨ ਦੇ ਵਿੱਚ ਇੱਕ ਖਾਹਿਸ਼ ਸੀ ਸਾਡੇ ਸ਼ੁਰੂ ਤੋਂ ਲੈ ਕੇ ਵੀ ਕਿਸ ਤਰੀਕੇ ਨਾਲ ਅਸੀਂ ਖਿੰਡੀ ਹੋਈ ਟ੍ਰੇਡ ਯੂਨੀਅਨ ਨੂੰ ਇਕੱਠਾ ਕਰ ਸਕਦੇ ਹਾਂ, ਕਿਵੇਂ ਇਕੱਠਾ ਕਰੀਏ। ਕਿਉਂਕਿ 1900 ਹੜਤਾਲ ਤੋਂ ਬਾਅਦ ਜਦੋਂ 74 ਹੜਤਾਲ ਹੋਈ ਹੈ ਆਪਣੀ, ਉਦੋਂ ਬਾਅਦ ਟ੍ਰੇਡ ਯੂਨੀਅਨ ਖਿੰਡ ਗਈ ਸੀ ਆਪਣੀ। 9 ਜਨਵਰੀ 74 ਮੇਰੇ ਅੱਜ ਵੀ ਯਾਦ ਹੈ।
ਮੰਡਲ ਯੂਨਿਟ ਸਮਾਣਾ ਦੇ ਜਿੰਨੇ ਵੀ ਸਾਡੇ ਸਾਥੀ ਹਨ, ਉਹਨਾਂ ਨੇ ਅੱਜ ਸਰਬਸੰਮਤੀ ਦੇ ਨਾਲ ਦਾਸ ਨੂੰ ਪੈਨਸ਼ਨ ਐਸੋਸੀਏਸ਼ਨ ਮੰਡਲ ਯੂਨਿਟ ਸਮਾਣਾ ਦੀ ਪ੍ਰਧਾਨਗੀ ਦਿੱਤੀ ਹੈ। ਸੋ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਹਾਂ ਕਿ ਜਿੱਦਾਂ ਤੁਸੀਂ ਮੈਨੂੰ ਆਪਣੇ ਚਾਅ ਤੇ ਖੁਸ਼ੀ ਦੇ ਨਾਲ ਪੈਨਸ਼ਨ ਐਸੋਸੀਏਸ਼ਨ ਮੰਡਲ ਯੂਨਿਟ ਦੇ ਪ੍ਰਧਾਨ ਬਣਾਏ ਹਨ, ਮੈਂ ਸਾਰੇ ਹੀ ਸਾਥੀਆਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿਹੜੇ ਵੀ ਸਾਥੀ ਦਾ ਕੋਈ ਵੀ, ਚਾਹੇ ਸਮਾਣਾ ਡਿਵੀਜ਼ਨ ਦਾ ਕੰਮ ਹੋਵੇ, ਚਾਹੇ ਪਟਿਆਲੇ ਸਰਕਲ ਦਾ ਕੰਮ ਹੋਵੇ, ਚਾਹੇ ਪੰਜਾਬ ਲੈਵਲ ਤੇ ਕੰਮ ਹੋਵੇ, ਜੋ ਵੀ ਜਿਹੜੇ ਕੰਮ ਹਨ, ਉਹ ਦਿਨ ਰਾਤ ਇੱਕ ਕਰਕੇ ਸਾਰੇ ਹੀ ਮੁਲਾਜ਼ਮਾਂ ਦੀ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ! ਜਿੰਦਾਬਾਦ!